ਵੇ ਵੀਰਾ, ਵੇ ਵੀਰਾ, ਵੇ ਵੇ ਮੇਰਾ ਸ਼ੇਰ ਜਿੱਡਾ ਵੀਰ।
ਤੇਲੰਗਾਨਾ ਦੇ ਵਿੱਚ ਪਿਛਲੇ ਦਿਨੀ ਵਾਪਰੇ ਸੁਰੰਗ ਹਾਦਸੇ ਦੇ ਵਿੱਚ ਤਰਨਤਾਰਨ ਦੇ ਪਿੰਡ ਚੀਮਾ ਕਲਾਂ ਦੇ ਗੁਰਪ੍ਰੀਤ ਸਿੰਘ ਦੀ ਜਿਹੜੀ ਮੌਤ ਹੋ ਗਈ ਸੀ। ਜੇ ਉਹਦੀ ਗੱਲ ਕੀਤੀ ਜਾਵੇ, ਮ੍ਰਿਤਕ ਦੇਹ ਅੱਜ ਪਿੰਡ ਦੇ ਵਿੱਚ ਪਹੁੰਚੀ ਹੈ। ਪਰਿਵਾਰ ਵੱਲੋਂ ਗਮਗੀਨ ਮਾਹੌਲ ਦੇ ਵਿੱਚ ਉਸ ਦਾ ਸੰਸਕਾਰ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਸ਼ਮਸ਼ਾਨ ਘਾਟ ਦੀਆਂ ਤਸਵੀਰਾਂ ਨੇ, ਜਿੱਥੇ ਉਸ ਦਾ ਸੰਸਕਾਰ ਹੋ ਰਿਹਾ ਹੈ। ਔਰ ਜੇ ਗੱਲ ਕੀਤੀ ਜਾਵੇ ਤਾਂ ਤੇਲੰਗਾਨਾ ਦੇ ਜਿਹੜੇ ਅਧਿਕਾਰੀ ਹੈ, ਉਸਦੀ ਮ੍ਰਿਤਕ ਦੇਹ ਲੈ ਕੇ ਪਿੰਡ ਪਹੁੰਚੇ ਸਨ। ਉਹਨਾਂ ਵੱਲੋਂ ਪਰਿਵਾਰ ਨੂੰ ਜਿਹੜੀ ਆ 25 ਲੱਖ ਰੁਪਏ ਦੇ ਐਕਸ ਗ੍ਰੇਸ਼ੀਆ ਗ੍ਰਾਂਟ ਦਾ ਚੈੱਕ ਦਿੱਤਾ ਗਿਆ ਹੈ ਅਤੇ ਪੰਜਾਬ ਸਰਕਾਰ ਵੱਲੋਂ ਪਹੁੰਚੇ ਜਿਹੜੇ ਤਹਿਸੀਲਦਾਰ ਨੇ, ਉਹਨਾਂ ਵੱਲੋਂ ਵੀ 10 ਲੱਖ ਰੁਪਈਆ ਦੇਣ ਦੀ ਪਰਿਵਾਰ ਨੂੰ ਗੱਲ ਕਹੀ ਗਈ ਹੈ। ਉਹਨਾਂ ਦਾ ਕਹਿਣਾ ਕਿ ਇਹ ਪਰਿਵਾਰ ਦੇ ਬੱਚਿਆਂ ਦੇ ਖਾਤੇ ਦੇ ਵਿੱਚ 10 ਲੱਖ ਰੁਪਏ ਦੀ ਰਾਸ਼ੀ ਪਾ ਦਿੱਤੀ ਗਈ ਹੈ। ਪਰ ਅਤੇ ਕੰਪਨੀ ਜੇ ਗੱਲ ਕੀਤੀ ਹੈ ਕੰਪਨੀ ਵੱਲੋਂ ਵੀ ਉਸ ਨੂੰ ਆਪਣੇ ਬਣਦੇ ਬੈਨੀਫਿਟ ਜੇ ਦਿੱਤੇ ਜਾ ਰਹੇ ਅਤੇ ਜਿਹੜਾ ਇੰਸ਼ੋਰੈਂਸ ਉਹ ਵੀ ਦਿੱਤਾ ਜਾ ਰਿਹਾ। ਪਰਿਵਾਰ ਦੀ ਮੰਗ ਹੈ ਜਾਂ ਤਾਂ ਉਹਦੀ ਪਤਨੀ ਨੂੰ ਨੌਕਰੀ ਦਿੱਤੀ ਜਾਂ ਉਹਦੇ ਬੱਚਿਆਂ ਦੀ ਨੌਕਰੀ ਦਾ ਪ੍ਰਬੰਧ ਕੀਤਾ ਜਾਵੇ, ਤਾਂ ਜੋ ਪਰਿਵਾਰ ਦਾ ਗੁਜ਼ਾਰਾ ਵਧੀਆ ਤਰੀਕੇ ਨਾਲ ਚੱਲ ਸਕੇ।
ਮੇਰੀ ਨੌਕਰੀ ਮੈਨੂੰ ਦਿੱਤੀ ਜਾਵੇ ਤਾਂ ਕਿ ਮੈਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕੂੰ। ਤੇ ਜਿਸ ਤਰ੍ਹਾਂ ਮੇਰੇ ਘਰ ਵਾਲੇ ਦੇ ਸੁਪਨੇ ਸੀ ਕਿ ਮੈਂ ਆਪਣੇ ਬੱਚੇ ਅਫਸਰ ਬਣਾਉਣੇ ਆ, ਬੇਟੇ ਦੋਵੇਂ, ਜਿਨ੍ਹਾਂ ਬੇਟੀਆਂ ਦਾ ਬੇਟਾ ਕਹਿੰਦੇ ਆ, ਮੈਂ ਉਹਨਾਂ ਦਾ ਨਾਂ ਰੋਸ਼ਨ ਕਰਾਂ ਤੇ ਉਹਨਾਂ ਸੁਪਨਿਆਂ ਨੂੰ ਸਾਕਾਰ ਕਰ ਸਕਾਂ। ਮੈਨੂੰ ਪੈਸਿਆਂ ਨਾਲ ਨਹੀਂ, ਮੈਨੂੰ ਨੌਕਰੀ ਦਿੱਤੀ ਜਾਵੇ ਜਿੱਦਾਂ ਦੀ ਵੀ ਹੋਵੇ, ਤਾਂ ਕਿ ਮੈਂ ਆਪਣੇ ਬੱਚੇ ਪਾਲ ਸਕਾਂ। ਵੀ ਹਾਂ, ਵੀ ਬਾਕੀ ਮੈਂ ਜੋ ਵੀ ਉਹਨਾਂ ਨੇ ਮੇਰਾ ਕੀਤਾ, ਬਹੁਤ ਬਹੁਤ ਮਿਹਰਬਾਨੀ। ਮੇਰਾ ਘਰ ਵਾਲਾ ਮੈਨੂੰ ਵਾਪਸ ਨਹੀਂ ਮਿਲਣਾ, ਪਰ ਉਹਦੀ ਕਮੀ ਜਿਹੜੀ ਉਹ ਨਹੀਂ ਮੈਨੂੰ ਪੂਰੀ ਹੋਈ। ਪਰ ਮੇਰੇ ਨਾਲ ਮੈਨੂੰ ਮਾੜੀ ਮੋੜ ਨੌਕਰੀ ਦਿੱਤੀ ਜਾਵੇ ਤਾਂ ਕਿ ਮੈਂ ਆਪਣੇ ਬੱਚਿਆਂ ਨੂੰ ਜਿਹੜੇ ਸੁਪਨੇ ਉਹ ਪੂਰੇ ਕਰ ਸਕਾਂ।
ਕੋਈ ਸਾਡੇ ਪਿਛਲੇ 17-18 ਦਿਨ ਤੋਂ ਸਾਡੇ ਪਿੰਡ ਦੇ ਵਿੱਚ ਇੱਕ ਸੋਗ ਦੀ ਲਹਿਰ ਚੱਲ ਰਹੀ ਸੀ ਤੇ ਸਾਨੂੰ ਪਰਸੋਂ ਰੋਜ਼ ਪਤਾ ਲੱਗਾ ਵੀ ਗੁਰਪ੍ਰੀਤ ਸਿੰਘ ਦੀ ਡੈਥ ਹੋ ਗਈ ਹੈ ਉੱਥੇ ਤੇਲੰਗਾਨਾ ਦੇ ਵਿੱਚ। ਤੇਲੰਗਾਨਾ ਸਰਕਾਰ ਨੇ ਅੱਜ ਸਾਡੀ ਡੈੱਡ ਬੋਡੀ ਜਿਹੜੀ ਇੱਥੇ ਭੇਜੀ ਹੈ ਗੁਰਪ੍ਰੀਤ ਦੀ ਚੀਮਾ ਕਲਾਂ ਦੇ ਵਿੱਚ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਸਰਕਾਰ ਨੇ ਨਾਲ 25 ਲੱਖ ਰੁਪਏ ਦੀ ਮਦਦ ਸਹਾਇਤਾ ਦਿੱਤੀ ਹੈ ਸਾਨੂੰ, ਉਹਨਾਂ ਦੇ ਪਰਿਵਾਰ ਨੂੰ। ਤੇ ਸਾਡੀ ਪੰਜਾਬ ਸਰਕਾਰ ਵੱਲੋਂ ਵੀ ਅਸੀਂ ਬੇਨਤੀਆਂ ਕੀਤੀਆਂ ਸੀ, ਇਹਨਾਂ ਰਿਕੁਐਸਟ ਕੀਤੀ ਸੀ, ਜੋ ਸਾਡੇ ਡੀਸੀ ਸਾਹਿਬ, ਮਾਨਯੋਗ ਡੀਸੀ ਸਾਹਿਬ ਔਰ ਤਹਿਸੀਲਦਾਰ ਸਾਹਿਬ ਨੇ ਭਗਵੰਤ ਮਾਨ ਦੀ ਸਰਕਾਰ ਨੂੰ ਬੇਨਤੀ ਕਰਕੇ 10 ਲੱਖ ਰੁਪਏ ਦੇ ਜਿਹੜਾ ਇਹਨਾਂ ਨੂੰ ਮਦਦ ਕੀਤੀ ਹੈ ਪਰਿਵਾਰ ਨੂੰ, ਇਹਨਾਂ ਦਾ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ। ਤੇ ਅਸੀਂ ਕੰਪਨੀਆਂ ਨੂੰ ਵੀ ਬੇਨਤੀ ਕੀਤੀ ਆ ਵੀ ਕਮ ਸੇ ਕਮ ਇਹਨਾਂ ਨੂੰ ਜੋ ਸਹਾਇਤਾ ਜਿਸ ਤਰ੍ਹਾਂ ਸਰਕਾਰ, ਪੰਜਾਬ ਸਰਕਾਰ ਨੇ, ਤੇਲੰਗਾਨਾ ਸਰਕਾਰ ਨੇ ਕੀਤੀ ਆ, ਇਸ ਤਰੀਕੇ ਉਹਨਾਂ ਦੀ ਵੀ ਹੋਰ ਹੈਲਪ ਕੀਤੀ ਜਾਵੇ, ਕਿਉਂਕਿ ਇਹਨਾਂ ਦੇ ਪਰਿਵਾਰ ਵਿੱਚ ਸਿਰਫ ਦੋ ਹੀ ਬੱਚੀਆਂ ਛੋਟੀਆਂ ਤੇ ਇੱਕ ਉਹਦੀ ਮਾਂ ਵਾ, ਇੱਕ ਉਹਦੀ ਵਾਈਫ ਆ, ਆਪ ਕਮਾਉਣ ਵਾਲਾ ਹੋਰ ਕੋਈ ਨਹੀਂ ਆ। ਤੇ ਸਾਡੇ ਪਰਿਵਾਰ ਤੇ ਸਾਡੇ ਪਿੰਡ ਤੇ ਬਹੁਤ ਵੱਡਾ ਜਿਹੜਾ ਇਹ ਨੁਕਸਾਨ ਹੋਇਆ ਵਾ, ਤੇ ਮੈਂ ਧੰਨਵਾਦ ਕਰਦਾ ਸਾਡੀ ਪੰਜਾਬ ਸਰਕਾਰ ਦਾ ਔਰ ਤੇਲੰਗਾਨਾ ਸਰਕਾਰ ਦਾ।
ਪਹਿਲਾਂ ਤਾਂ ਇਹ ਬਹੁਤ ਮੰਦਭਾਗੀ ਘਟਨਾ ਹੈ ਜਿਹੜੀ ਉੱਥੇ ਤੇਲੰਗਾਨਾ 'ਚ ਵਾਪਰ ਗਈ ਹੈ। ਉਹਦੇ 'ਚ ਆਪਣੇ ਪੰਜਾਬ ਦਾ ਇੱਕ ਵਸਨੀਕ ਜਵਾਨ ਨੌਜਵਾਨ ਸੀਗਾ, ਉਹਦੀ ਟਨਲ 'ਚ ਡੈਥ ਹੋ ਗਈ। ਉਹ ਤੇਲੰਗਾਨਾ ਸਰਕਾਰ ਵੱਲੋਂ ਆਪਾਂ ਧੰਨਵਾਦੀ ਉਹਨਾਂ ਦੀ, ਉਹਨਾਂ ਨੇ ਬਹੁਤ ਇਹਨਾਂ ਦੀ ਹੈਲਪ ਕੀਤੀ ਪਰਿਵਾਰ ਦੀ ਔਰ 25 ਲੱਖ ਦੀ ਸਹਾਇਤਾ ਵੀ ਦਿੱਤੀ ਹੈ। ਔਰ ਪੰਜਾਬ ਸਰਕਾਰ ਵੱਲੋਂ ਸੀਐਮ ਸਾਹਿਬ ਨੇ ਸਪੈਸ਼ਲ ਇਹਨਾਂ ਨੂੰ 10 ਲੱਖ ਦੀ ਇਹਨਾਂ ਨੂੰ ਸਹਾਇਤਾ ਮੁਹੱਈਆ ਕਰਾਈ ਹੈ, ਜੋ ਡੀ ਸਾਹਿਬ ਨਾਲ ਕੱਲ੍ਹ ਤਾਲਮੇਲ ਕਰਕੇ ਇਹਨਾਂ ਦੇ ਅਕਾਊਂਟ ਦੇ ਵਿੱਚ ਮੈਂ ਪਹਿਲਾਂ ਹੀ ਟ੍ਰਾਂਸਫਰ ਕਰਾ ਦਿੱਤੀ ਗਈ।
ਕੋਈ ਸਰ, ਪੈਨਸ਼ਨ ਵਗੈਰਾ ਦੀ ਕੋਈ ਸਹੂਲਤ ਹੈ?
ਵੇਖੋ ਜੀ, ਜੇ ਕੋਈ ਸਰਕਾਰ ਵੱਲੋਂ ਰਿਕੁਐਸਟ ਆਪਾਂ ਇਹਨਾਂ ਨੂੰ ਪਰਿਵਾਰ ਵੱਲੋਂ ਭੇਜਾਂਗੇ, ਜੇ ਕੋਈ ਪ੍ਰੂਵ ਹੁੰਦੀ ਹੈ ਤਾਂ ਆਪਾਂ ਟਾਈਮ ਟੂ ਟਾਈਮ ਦੱਸਾਂਗੇ।
ਹਾਂਜੀ, ਮੈਂ ਸਰਪੰਚ ਹੋ ਰਹਾ।
हमारा डिस्ट्रिक्ट कलेक्टर साहब भेजे यहाँ को तेलंगाना गवर्नमेंट का बारे में गुरप्रीत सिंह मरे ना, इसलिए इसको एक्सग्रेशिया फिर वो डेड बॉडी यहाँ हैंड ओवर करने के वही 9 तारीख 11:30 मिनट्स और जब निकल के सुबह सुबह आए।
जी।
हाँ, आपको उसको 25 लैक्स चेक को डिस्ट्रिक्ट कलेक्टर साहब एक्सग्रेशिया सैंक्शन करे तेलंगाना गवर्नमेंट के बारे में, वो देने के आए मैं।
सर, एक उनकी कंपनी से भी बातचीत कर रहे हैं आपकी, गुरप्रीत के लिए कुछ और भी किया जा सके?
वो गवर्नमेंट वाले प्रेशर कर सकते हैं उसको, वो उन भी सेटिस्फाई करते हैं बोल के मैं सोच रहा हूँ।
ਮੇਰਾ ਭਤੀਜਾ ਸੰਨੀ ਸਿੰਘ, ਸਾਥ ਗੁਰਪ੍ਰੀਤ ਸਿੰਘ ਆਂਦੀ ਕੰਪਨੀ ਦੇ ਦੋ ਹੀ ਆਦਮੀ ਹੈ।
ਜੀ।
ਤੇ ਸੰਨੀ ਸਿੰਘ ਦੀ ਡੈੱਡ ਬਾਡੀ ਹੈ ਵੀ ਰਿਕਵਰੀ ਨਹੀਂ ਹੋਈ। ਗੁਰਪ੍ਰੀਤ ਕੀ ਡੈੱਡ ਬਾਡੀ ਲੈ ਕੇ ਇਹਦੇ ਘਰ ਹਵਾਲਾ ਕਰ ਦਿੱਤੀ ਹੈ।
ਅੱਛਾ।
ਤੇ ਅਸ ਤਾਂ ਇਸ ਤੇਲੰਗਾਨਾ ਸਰਕਾਰ ਦਾ ਯਹੀ ਸ਼ੁਕਰੀਆ ਅਦਾ ਕਰਨੇ ਕਿ ਬਹੁਤ ਅੱਛਾ ਕੀਤਾ, ਡੈੱਡ ਬਾਡੀ ਘਰ ਪਹੁੰਚਾਈ। ਬਾਕੀ ਡੈੱਡ ਬਾਡੀਆਂ ਦੇ ਵੀ ਤੇਲੰਗਾਨਾ ਸਰਕਾਰ ਨੇ ਵਚਨਬੱਧ ਹੈ ਕਿ ਬੋਲੇ ਘਰ ਪਹੁੰਚਾਵਾਂਗੇ।
ਕੁਦਰਤੀ ਹਾਦਸਾ ਹੋਇਆ?
ਹਾਂ, ਕੁਦਰਤੀ ਅੱਛਾ ਹੋਇਆ, ਉਹ ਅੱਛਾ ਕੁਦਰਤੀ ਹੋਇਆ।
ਤੁਸੀਂ ਵੀ ਉੱਥੇ ਕੰਮ ਕਰਦੇ?
ਨਹੀਂ ਕੀ ਹੋਇਆ ਕੀ ਇੱਕਦਮ
ਹਾਂ, ਮੈਂ ਵੀ ਕੰਮ ਉੱਥੇ ਕਰਨਾ।
ਕੀ ਹੋਇਆ ਕੀ ਸੀ ਉੱਥੇ?
ਹੋਇਆ ਕੀ ਮਾੜੀ ਡਿਟੇਲ ਚ?
ਉਹ ਅੱਜ ਦੀ ਡਿਊਟੀ ਦੇ ਬਾਹਰ ਹੈ, ਉਹਦੀ ਡਿਊਟੀ ਅੰਦਰ ਹੈ। ਬੋਲੇ ਉੱਪਰ ਟੰਡਲ ਉਹ ਬੈਠ ਗਿਆ।
ਅੱਛਾ।
ਹਾਂ, ਬਲਾਸਟ ਜਿਵੇਂ ਬਲਾਸਟ ਹੁੰਦਾ ਇਆਂ ਹੋਇਆ ਬੈਠਾ।
ਜੀ।
ਹਾਂ, ਬਲਾਸਟ ਹੋਇਆ, ਆਵਾਜ਼ ਆਈ ਜ਼ੋਰ ਦੀ, ਪੱਥਰ ਤੇ ਪਾਣੀ ਔਰ ਮਲਬਾ ਬੜਾ ਮਸ਼ੀਨ ਕੀ ਵੀ ਧੱਕ ਕੇ ਪਿੱਛੇ ਲੈ ਆ।
ਕੋਈ ਕਾਰਨ ਕੁਝ ਪਤਾ ਲੱਗਾ ਕੋਈ?
ਕਾਰਨ ਕੁਛ ਨਹੀਂ ਬੋਲ ਸਕਦੇ, ਤੇ ਕੁਦਰਤ ਦੀ ਆਫਤ ਹੈ।
ਕਿੰਨੇ ਦਿਨਾਂ ਬਾਅਦ ਮਤਲਬ ਕਿ ਡੈੱਡ ਬੋਡੀ ਮਿਲੀ ਨੇ?
ਇਹਦੀ ਡੈੱਡ ਬਾਡੀ ਮਿਲੀ ਹੈ 8-9 ਦਿਨ ਦੇ ਬਾਅਦ ਮਿਲੀ ਹੈ, ਅੱਜ 15 ਦਿਨ ਹੋ ਗਏ।
ਤੇ ਤੁਹਾਡੇ ਭਤੀਜੇ ਦੀ ਲੱਭੀ ਨਹੀਂ?
ਭਤੀਜੇ ਨਹੀਂ ਮਿਲੀ ਜੀ।
ਅੱਛਾ।
ਕਿੱਥੋਂ ਦਾ ਤੁਸੀਂ ਭਤੀਜਾ ਤੁਹਾਡਾ?
ਇਹ ਤਹਿਸੀਲ ਅਖਨੂਰ, ਗੂੜਾ ਮਨਾਸਾ, ਪਰਗਵਾਲ।
Pawan Sharma, PTC news, Tarn Taran.